ਇਹ ਅਮਲਤਾਸ ਦਾ ਬੂਟਾ ਹੈ। ਇਹਦੇ ਕਿੰਨੇ ਬੈਨੀਫਿਟ ਹੈ, ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖੋਗੇ ਔਰ ਤੁਸੀਂ ਇਸ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਅਸੀਂ ਬੂਟਿਆਂ ਨਾਲ ਨਹੀਂ ਜੁੜਦੇ, ਦਵਾਈਆਂ ਦਾ ਖਹਿੜਾ ਛੱਡੋ, ਇਹਨਾਂ ਬੂਟਿਆਂ ਦਾ ਇਸਤੇਮਾਲ ਕਰੋ। ਇਹਦਾ ਜਿਹੜਾ ਛਿਲਕਾ ਵਾ, ਅਮਲਤਾਸ ਦਾ ਛਿਲਕਾ ਵੀ ਇਸਤੇਮਾਲ ਵਿੱਚ ਲਿਆਂਦਾ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਅਮਲਤਾਸ ਦੇ ਬੂਟੇ ਬਾਰੇ ਜਾਣਕਾਰੀ ਦਿਆਂਗਾ। ਅਮਲਤਾਸ ਜਿਹੜਾ, ਜਿਹਨੂੰ ਕਿ ਅਸੀਂ ਅੱਜ ਤੱਕ ਭੁੱਲ ਚੁੱਕੇ ਹਾਂ, ਤੇ ਮੈਂ ਉਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗਾ। ਅਮਲਤਾਸ ਜਿਹੜਾ ਆਮ ਤੌਰ ਤੇ ਦੇਖੋ, ਇਹ ਅਮਲਤਾਸ ਹੈ। ਕਿਸੇ ਦੇ ਖਾਰਿਸ਼, ਕਬਜ਼ ਵਗੈਰਾ ਹੁੰਦੀ ਹੈ ਤੇ ਤੁਸੀਂ ਇਸ ਦਾ ਇਸਤੇਮਾਲ ਕਰੋ। ਅਮਲਤਾਸ ਦੇ ਬਹੁਤ ਜ਼ਿਆਦਾ ਗੁਣ ਹਨ, ਲੇਕਿਨ ਅਸੀਂ ਇਸ ਨੂੰ ਭੁੱਲ ਚੁੱਕੇ ਹਾਂ। ਬਾਕੀ ਮੈਂ ਇਸ ਦੇ ਜ਼ਿਆਦਾ ਤੋਂ ਜ਼ਿਆਦਾ ਗੁਣਾਂ ਬਾਰੇ ਦੱਸਾਂਗਾ। ਦੇਖੋ, ਇਹਦੇ ਪੱਤੇ ਜਿਹੜੇ ਆ ਅਮਲਤਾਸ ਦੇ, ਇਸ ਦੀ ਚਟਨੀ ਬਣਾ ਕੇ ਜ਼ਖਮਾਂ ਤੇ ਲਗਾਈ ਜਾ ਸਕਦੀ ਹੈ। ਅਗਰ ਤੁਹਾਡੀ ਖਾਂਸੀ ਨਹੀਂ ਹਟਦੀ, ਇਹ ਖਾਂਸੀ ਵਾਸਤੇ ਇਹ ਬਹੁਤ ਜ਼ਬਰਦਸਤ ਚੀਜ਼ ਹੈ। ਬਾਕੀ ਕਿਤੇ ਵੀ ਤੁਹਾਡਾ ਜ਼ਖਮ ਠੀਕ ਨਹੀਂ ਹੁੰਦਾ, ਤੁਸੀਂ ਇਹਦੀ ਚਟਨੀ ਲਗਾਓ ਬਣਾ ਕੇ, ਤੁਹਾਡਾ ਜ਼ਖਮ ਠੀਕ ਹੋ ਜਾਏਗਾ। ਬਾਕੀ ਮੈਂ ਅਮਲਤਾਸ ਦੇ ਬੂਟੇ ਕੋਲ ਖੜਾ, ਤੁਹਾਨੂੰ ਦਿਖਾ ਰਿਹਾ ਵੀ ਦੇਖੋ ਕਿੱਦਾਂ ਦਾ ਇਹ ਬੂਟਾ। ਬਾਕੀ ਤੁਸੀਂ ਵੱਧ ਤੋਂ ਵੱਧ ਇਸ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੋ। ਅਮਲਤਾਸ, ਇਸ ਬੂਟੇ ਨੂੰ ਆਮ ਤੌਰ ਤੇ ਲੋਕ ਬਹੁਤ ਹੀ ਘੱਟ ਜਾਣਦੇ ਹਨ ਅਤੇ ਇਸ ਦੇ ਗੁਣਾਂ ਬਾਰੇ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੀ ਹੈ ਕਿ ਜੋ ਕੁਦਰਤ ਨੇ ਸਾਨੂੰ ਨਿਆਮਤ ਬਖਸ਼ੀ ਹੋਈ ਹੈ, ਉਹਦਾ ਫਾਇਦਾ ਲੈਣਾ ਚਾਹੀਦਾ ਹੈ। ਅਤੇ ਜਦੋਂ ਪਹਿਲੇ ਜ਼ਮਾਨੇ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਦਵਾਈਆਂ ਵਗੈਰਾ ਨਹੀਂ ਸੀ, ਤੇ ਇਹਨਾਂ ਬੂਟਿਆਂ ਦਾ ਹੀ ਇਸਤੇਮਾਲ ਕੀਤਾ ਜਾਂਦਾ ਸੀ ਔਰ ਉਹਨਾਂ ਤੋਂ ਹੀ ਇਲਾਜ ਕੀਤੇ ਜਾਂਦੇ ਸਨ। ਪਰ ਅੱਜ ਕੱਲ੍ਹ ਲੋਕ ਇਸ ਨੂੰ ਭੁੱਲਦੇ ਜਾ ਰਹੇ ਹਨ। ਪਰ ਮੇਰਾ ਮਕਸਦ ਇਹ ਹੈ ਕਿ ਆਪਾਂ ਇਹਨਾਂ ਨਾਲ ਦੁਬਾਰਾ ਜੁੜੀਏ ਜੁੜੀਏ ਅਤੇ ਇਸ ਦਾ ਬੈਨੀਫਿਟ ਲਈਏ। ਅਮਲਤਾਸ ਜਿਹੜਾ ਆਮ ਤੌਰ ਤੇ ਕਬਜ਼ ਵਾਸਤੇ ਬਹੁਤ ਹੀ ਵਧੀਆ ਹੈ। ਬਾਕੀ ਇਸ ਨੂੰ ਤੁਸੀਂ ਗੁਲਕੰਦ ਬਣਾ ਕੇ ਵੀ ਖਾ ਸਕਦੇ ਹੋ। ਤੇ ਬਾਕੀ ਅਮਲਤਾਸ ਦਾ ਗੁੱਦਾ ਜਿਹੜਾ, ਇਹ ਪੇਟ ਨੂੰ ਸਾਫ਼ ਕਰਨ ਵਾਸਤੇ ਬਹੁਤ ਵਧੀਆ ਵਾ। ਕੁਦਰਤ ਨੇ ਅਨਮੋਲ ਤੋਹਫਾ ਦਿੱਤਾ ਹੋਇਆ ਹੈ। ਇਹ ਸਰੀਰ ਨੂੰ ਬਿਲਕੁਲ ਨਿਰੋਗ ਰੱਖਦਾ ਹੈ।
ਜਿਨ੍ਹਾਂ ਆਦਮੀਆਂ ਦੇ ਜ਼ਖਮ ਠੀਕ ਨਹੀਂ ਹੁੰਦੇ, ਇਸ ਦੇ ਪੱਤੇ ਲੈ ਕੇ ਉਸ ਨੂੰ ਚਟਨੀ ਬਣਾ ਕੇ ਅਤੇ ਤੁਸੀਂ ਉਹ ਲੇਪ ਕਰੋ, ਜ਼ਖਮ ਠੀਕ ਹੋ ਜਾਣਗੇ। ਗੰਠੀਆਂ ਨੂੰ ਠੀਕ ਕਰਨ ਵਾਸਤੇ ਜਾਂ ਸੂਜਨ ਹੋਵੇ, ਤੁਸੀਂ ਇਸ ਦੀ ਪੱਤਿਆਂ ਦੀ ਲੇਪ ਕਰੋ, ਤੁਹਾਡਾ ਜਿਹੜਾ ਗੰਠੀਆ ਉਹ ਠੀਕ ਹੋ ਜਾਏਗਾ। ਅਗਰ ਹੋ ਸਕੇ ਤਾਂ ਪੱਤੇ ਜਿਹੜੇ ਨੇ ਉਹ ਘਿਓ ਦੇ ਵਿੱਚ ਭੁੰਨ ਕੇ ਅਤੇ ਉਸ ਦਾ ਵੀ ਲੇਪ ਕਰ ਸਕਦੇ ਹੋ। ਗਰਭਵਤੀ ਔਰਤਾਂ ਨੂੰ ਇਸ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਆਦਮੀ ਨੂੰ ਉਲਟੀਆਂ ਆਉਂਦੀਆਂ ਨੇ, ਚੱਕਰ ਆਉਂਦੇ ਨੇ, ਇਸ ਦਾ ਇਸਤੇਮਾਲ ਕਰਨਾ ਚਾਹੀਦਾ। ਇਨਸਾਨ ਨੂੰ ਇਸ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਜਲਨ ਜੇ ਅਗਰ ਤੁਹਾਡੇ ਹੁੰਦੀ ਹੈ ਤਾਂ ਇਸ ਦੀ ਜਿਹੜੀ ਜੜ੍ਹ ਆ ਉਹਦਾ ਪਾਊਡਰ ਬਣਾ ਕੇ ਤੁਸੀਂ ਉਸਦਾ ਉਸ ਜਗ੍ਹਾ 'ਤੇ ਲਗਾ ਦਿਓ ਜਹਾਂ ਜਲਨ ਹੁੰਦੀ ਹੈ। ਪੈਰਾਂ ਦੀਆਂ ਅੱਡੀਆਂ 'ਤੇ ਲੇਪ ਇਸ ਕਰਕੇ ਕਰਨੀ ਹੈ ਕਿਉਂਕਿ ਜੇ ਤੁਹਾਡੇ ਪੈਰਾਂ ਦੀਆਂ ਅੱਡੀਆਂ ਵਿੱਚ ਜਲਨ ਹੋ ਰਹੀ ਹੈ ਤਾਂ ਇਸਦਾ ਲੇਪ ਬਣਾ ਕੇ ਲਗਾਉਣੀ ਚਾਹੀਦੀ ਹੈ। ਹਿਰਦੇ ਰੋਗ ਦੇ ਜਿਹੜੇ ਲੋਕੀ ਨੇ ਉਹਨਾਂ ਨੂੰ ਇਹ ਠੀਕ ਕਰਦਾ ਹੈ। ਗਲੇ ਵਿੱਚ ਦਰਦ ਹੈ, ਜਲਨ ਹੈ, ਸੋਜਸ਼ ਹੈ, ਤੁਸੀਂ ਇਸ ਦਾ ਕਾੜ੍ਹਾ ਬਣਾ ਕੇ ਪੀਓ, ਠੀਕ ਹੋ ਜਾਓਗੇ। ਅਗਰ ਚੋਟ ਲੱਗ ਜਾਏ ਤਾਂ ਤੁਸੀਂ ਇਸ ਨੂੰ ਨਿੰਮ ਦੇ ਪੱਤਿਆਂ ਦੇ ਰਸ ਵਿੱਚ ਮਿਲਾ ਕੇ ਅਤੇ ਅਮਲਤਾਸ ਦੇ ਪੱਤੇ ਵੀ ਤੁਸੀਂ ਉਸ ਵਿੱਚ ਮਿਕਸ ਕਰਕੇ ਤੁਸੀਂ ਉਸ ਜਗ੍ਹਾ 'ਤੇ ਲਗਾ ਦਿਓ, ਜ਼ਖਮ ਠੀਕ ਹੋ ਜਾਏਗਾ। ਬਾਕੀ ਇਹਦੀਆਂ ਫਲੀਆਂ ਜਿਹੜੀਆਂ ਨੇ ਆਮ ਤੌਰ 'ਤੇ ਅਠਾਰਾਂ ਇੰਚ, ਵੀਹ ਇੰਚ, ਪੰਦਰਾਂ ਇੰਚ ਤੱਕ ਹੁੰਦੀਆਂ ਨੇ ਅਤੇ ਤੁਸੀਂ ਉਸ ਦੇ ਵਿੱਚ ਬੀਜ ਵੀ ਹੁੰਦੇ ਹਨ ਅਤੇ ਉਹ ਕਾਲੇ ਰੰਗ ਦੀ ਹੁੰਦੀ ਹੈ। ਪਰ ਜਿਹੜਾ ਉਸ ਦੇ ਵਿੱਚ ਉਸ ਦੇ ਵਿੱਚ ਅੰਦਰ ਜੋ ਉਸ ਦੇ ਗੁੱਦਾ ਹੈ ਉਹਦਾ ਉਸ ਦਾ ਇਸਤੇਮਾਲ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਅਤੇ ਤੁਸੀਂ ਇਸਤੇਮਾਲ ਕਰ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਟੌਂਸਲ ਹੋਣ ਅਤੇ ਟੌਂਸਲ ਦਾ ਇਲਾਜ ਵੀ ਇਹ ਬਹੁਤ ਵਧੀਆ, ਇਹਦਾ ਕਾੜ੍ਹੇ ਦਾ ਇਸਤੇਮਾਲ ਕਰੋ ਅਤੇ ਟੌਂਸਲ ਵੀ ਜਿਹੜੇ ਨੇ ਉਹ ਠੀਕ ਹੋ ਜਾਣਗੇ। ਖਾਂਸੀ ਗੁੱਦੇ 'ਤੇ ਗੁੱਦੇ ਨੂੰ ਇਸਤੇਮਾਲ ਕਰਨ ਲਈ ਖਾਂਸੀ ਦਾ ਸਹੀ ਉਪਚਾਰ ਕਰਨ ਵਾਸਤੇ ਇਹਦਾ ਗੁੱਦਾ ਜਿਹੜਾ ਉਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਪੇਟ ਵਿੱਚ ਦਰਦ ਹੈ ਤਾਂ ਇਸਦਾ ਕਾੜ੍ਹਾ ਜਿਹੜਾ ਉਹ ਬਣਾ ਕੇ ਪੀਣਾ ਚਾਹੀਦਾ। ਗੈਸ ਹੁੰਦੀ ਹੈ ਅਤੇ ਹਰੜ ਵਿੱਚ ਪਾ ਕੇ, ਵਿੱਚ ਗੁੱਦਾ ਇਹਦਾ ਪਾ ਕੇ ਉਹਦਾ ਪਾਊਡਰ ਬਣਾ ਕੇ ਲਓ, ਠੀਕ ਹੋ ਜਾਏਗਾ। ਅਗਰ ਕਬਜ਼ ਬਹੁਤ ਜ਼ਿਆਦਾ ਤਾਂ ਇਸ ਦਾ ਇਸਤੇਮਾਲ ਕਰੋ। ਇਹਦੀਆਂ ਪੱਤੀਆਂ ਜਿਹੜੀਆਂ ਨੇ ਉਸ ਦਾ ਵੀ ਇਸਤੇਮਾਲ, ਇਹਦੇ ਫੁੱਲਾਂ ਦਾ ਵੀ ਇਸਤੇਮਾਲ, ਜੜ੍ਹ ਦਾ ਵੀ ਇਸਤੇਮਾਲ ਜਿਹੜਾ ਉਹ ਕੀਤਾ ਜਾਂਦਾ ਵਾ। ਪਿਸ਼ਾਬ ਜੇ ਅਗਰ ਤੁਹਾਨੂੰ ਪੀਲਾ ਆਉਂਦਾ ਹੈ ਤਾਂ ਇਹਦੀਆਂ ਪੱਤੀਆਂ ਜਿਹੜੀਆਂ ਉਸ ਨੂੰ ਅਤੇ ਅਸੀਂ ਇਸ ਦੇ ਗੁੱਦੇ ਨੂੰ ਲੈ ਕੇ ਤੁਸੀਂ ਇਸਤੇਮਾਲ ਕਰੋ, ਤੁਹਾਡਾ ਇਹ ਪਿਸ਼ਾਬ ਵਾਲਾ ਮਸਲਾ ਹੱਲ ਹੋ ਜਾਏਗਾ। ਪੀਲੀਆ ਦੇ ਵਿੱਚ ਇਹ ਫਲੀ ਦਾ ਜਿਹੜਾ ਉਹ ਪੰਜ ਗ੍ਰਾਮ ਲੈਣਾ ਅਤੇ ਉਸ ਨਾਲ ਤੁਹਾਡਾ ਜਿਹੜਾ ਪੀਲੀਆ ਜਿਹੜਾ ਉਹ ਠੀਕ ਹੋ ਜਾਏਗਾ। ਇਸ ਦੀ ਗੁਲਕੰਦ ਬਣਾਉਣ ਲਈ ਆਮ ਤੌਰ 'ਤੇ ਕਬਜ਼ ਵਾਸਤੇ ਬਹੁਤ ਉਪਯੋਗੀ ਹੈ। ਬੁਖਾਰ ਦਾ ਇਲਾਜ ਇਹਦੀਆਂ ਪੱਤੀਆਂ ਇਸਤੇਮਾਲ ਕਰ ਸਕਦੇ ਹੋ। ਅਮਲਤਾਸ ਦੇ ਫੁੱਲ, ਪੱਤੀਆਂ, ਫਲ, ਸਾਲ, ਛਿਲਕਾ ਇਹਦਾ ਸਾਰੇ ਇਸਤੇਮਾਲ ਕੀਤੇ ਜਾਂਦੇ ਹਨ। ਇਸ ਦੇ ਫੁੱਲ ਨੂੰ ਜਿਹੜੇ ਆਮ ਤੌਰ 'ਤੇ ਪੀਲੇ ਰੰਗ ਦੇ ਇਹਦੇ ਫੁੱਲ ਹੁੰਦੇ ਆ, ਉਸ ਨੂੰ ਇੱਕ ਸ਼ੀਸ਼ੇ ਦੇ ਮਰਤਬਾਨ ਵਿੱਚ ਰੱਖ ਕੇ ਅਤੇ ਤੁਸੀਂ ਇਹਦੀ ਗੁਲਕੰਦ ਬਣਾ ਸਕਦੇ ਹੋ, ਚੀਨੀ ਵਿੱਚ ਉਨੀ ਪਾ ਕੇ। ਅਤੇ ਜਦੋਂ ਵੀ ਤੁਸੀਂ ਇਹਦੀ ਗੁਲਕੰਦ ਖਾਓਗੇ, ਤੁਹਾਨੂੰ ਕਬਜ਼ ਬਿਲਕੁਲ ਨਹੀਂ ਹੋਏਗੀ। ਇਹ ਤੁਹਾਨੂੰ ਸੀਤਲ ਪ੍ਰਦਾਨ ਕਰੇਗਾ। ਗਰਮੀਆਂ ਦੇ ਵਿੱਚ ਇਹ ਸੋਨੇ 'ਤੇ ਸੁਹਾਗਾ ਗੁਲਕੰਦ ਇਹਦੀ। ਜਿਨ੍ਹਾਂ ਨੂੰ ਆਮ ਤੌਰ 'ਤੇ ਜ਼ਿਆਦਾ ਪਸੀਨਾ ਆਉਂਦਾ, ਇੱਕ ਮਹੀਨਾ ਇਸਤੇਮਾਲ ਕਰੋ ਪੰਜ ਪੰਜ ਗ੍ਰਾਮ ਰੋਜ਼ਾਨਾ, ਅਤੇ ਉਸ ਨੂੰ ਪਸੀਨਾ ਆਉਣਾ ਵੀ ਬੰਦ ਹੋ ਜਾਏਗਾ। ਜਿਨ੍ਹਾਂ ਨੂੰ ਗਰਮੀ ਅਧਿਕ ਲੱਗਦੀ ਹੈ ਤਾਂ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਦਰਦ ਜੇ ਅਗਰ ਜ਼ਿਆਦਾ ਹੁੰਦੀ ਹੈ ਤਾਂ ਇਹਦਾ ਗੁੱਦਾ ਲੈ ਕੇ ਪਾਣੀ ਵਿੱਚ ਗਰਮ ਕਰਕੇ, ਉਬਾਲ ਕੇ, ਵਿੱਚ ਗੁੜ ਜਾਂ ਖੰਡ ਪਾ ਕੇ ਤੁਸੀਂ ਇਸ ਦਾ ਇਸਤੇਮਾਲ ਕਰੋ ਅਤੇ ਉਹ ਠੀਕ ਹੋ ਜਾਏਗੀ। ਜੇ ਤੁਹਾਡੀ ਪਾਚਨ ਕਿਰਿਆ ਠੀਕ ਨਹੀਂ ਹੈ ਤਾਂ ਇਸ ਦਾ ਇਸਤੇਮਾਲ ਕਰੋ। ਤ੍ਰਿਫਲਾ, ਤਿਰਕੁਟ, ਅਮਲਤਾਸ ਦੇ ਗੁੱਦਾ, ਸੁੰਢ, ਕਾਲੀ ਮਿਰਚ ਜਿਹੜੀ ਹੈ, ਪਿਪਲੀ, ਇਹ ਤੁਸੀਂ ਇਸ ਨੂੰ ਮਿਕਸ ਕਰਕੇ ਤੁਸੀਂ ਚੂਰਨ ਬਣਾ ਕੇ ਇਸ ਦਾ ਇਸਤੇਮਾਲ ਕਰ ਸਕਦੇ ਹੋ। ਬਾਕੀ ਆਮ ਤੌਰ 'ਤੇ ਤੁਸੀਂ ਦੇਖੋ, ਇਸ ਦਾ ਦੇਖੋ ਕਿੰਨਾ ਫਾਇਦਾ ਹੈ, ਪਰ ਤੁਸੀਂ ਇਸ ਦਾ ਇਸਤੇਮਾਲ ਨਹੀਂ ਕਰ ਰਹੇ। ਕਿਰਪਾ ਕਰਕੇ ਤੁਸੀਂ ਇਸ ਨਾਲ ਜੁੜੋ ਅਤੇ ਵੱਧ ਤੋਂ ਵੱਧ ਇਸ ਦਾ ਬੈਨੀਫਿਟ ਲਓ। ਅਗਰ ਇਹ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਇਸ ਨੂੰ ਇਸਤੇਮਾਲ ਕਰੋ। ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟਸ ਕਰੋ। ਬਾਕੀ ਇਸ ਦਾ ਇੱਕ ਵਾਰੀ ਇਸਤੇਮਾਲ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।